Sarbjit sangrurvi ਦੀ ਕਵਿਤਾ। ਨਾ ਹੱਟਦੇ ਫੁੱਲਾਂ ਨੂੰ ਬਰਬਾਦ ਕਰਨ ਤੋਂ, ਨਾ ਹੱਟਦੇ ਫੁੱਲਾਂ ਨੂੰ ਬਰਬਾਦ ਕਰਨ ਤੋਂ, ਨਾ ਬਖਸ਼ਦੇ ਕਈ, ਨਾ ਬਖਸ਼ਦੇ ਕਈ ਕਦੇ ਕਦੇ ਕਿਸੇ ਕਲੀਆਂ ਨੂੰ, ਕਈਆਂ ਕਲੀਆਂ ਨੂੰ, ਕਈਆਂ ਕਲੀਆਂ ਨੂੰ। ਕਈ ਇਸ਼ਕ ਹਕੀਕੀ ਕਰਦੇ, ਕਈ ਇਸ਼ਕ ਹਕੀਕੀ ਕਰਦੇ, ਮਰਦੇ ਮਰਦੇ ਮਰ ਜਾਂਦੇ। ਨਾ ਛੱਡ ਮਰ ਕੇ ਵੀ ਸੰਗਰੂਰ ਵੀ, ਨਾ ਛੱਡਦੇ ਮਰ ਕੇ ਵੀ ਸੁਣ ਸੰਗਰੂਰ ਵੀ, ਨਾ ਛੱਡਦੇ ਮਰ ਕੇ ਵੀ ਸੰਗਰੂਰ ਵੀ ਸੱਜਣ ਦੀਆਂ ਗਲੀਆਂ ਨੂੰ, ਸੱਜਣ ਦੀਆਂ ਗਲੀਆਂ ਨੂੰ, ਸੱਜਣ ਦੀਆਂ ਗਲੀਆਂ ਨੂੰ। ਹਰ ਕੋਈ ਹੁਣ ਦੇਖਦਾ ਹੈ, ਹਰ ਕੋਈ ਹੁਣ ਦੇਖਦਾ ਹੈ ਹੁਸਨ ਹੁਸੀਨਾ, ਹੁਸੀਨਾ ਦੇ ਮਜ਼ਾਜ ਨੂੰ, ਹੁਸੀਨਾ ਦੇ ਮਜ਼ਾਜ ਨੂੰ। ਹਰ ਕੋਈ ਇਸ਼ਕ ਜਿਸਮ ਦਾ ਨਹੀਂ ਜਾਣਨਾ ਚਾਹੁੰਦਾ ਰੂਹਾਂ ਦੇ ਰਾਜ ਨੂੰ, ਰੂਹਾਂ।